ਅਸੀਂ ਵਿਆਜ ਸਾਡੇ ਕੋਲੇ ਆਇਆ ਨਹੀਂ, ਉਹਦਾ ਦੇਈ ਜਾਵੇ ਵਿਆਜ, ਕੁਛ ਦੇਈ ਜਾਵੇ।
ਜਦੋਂ ਸਾਡੇ
ਜਿਹੜਾ ਡਿਫਾਲਟਰ ਹੋ ਕੇ ਸਾਡੇ ਕੋਲੇ ਆ ਗਿਆ, ਅਸੀਂ ਡੀਸੀ ਸਾਹਿਬ ਤੋਂ ਵੀ ਇਹ ਆਇਆਗਾ।
ਡੀਸੀ ਸਾਹਿਬ ਦੇ ਆਰਡਰ ਨੇ ਜੀ ਜਿਹੜੇ ਆਪਣੇ ਕਿਹੜੇ ਨਹੀਂ ਜੀ, ਸਾਡੇ ਸਾਹਮਣੇ ਗੱਲ ਹੋਈ ਹੈ।
ਕੋਈ ਆਰਡਰ ਨਹੀਂ ਹੁੰਦੇ। ਨਹੀਂ ਹੁੰਦੇ। ਨਹੀਂ, ਦੇਖੋ, ਆਰਡਰ ਆਰਡਰ ਕੋਈ ਨਹੀਂ, ਇਹ ਆਰਡਰਾਂ ਮੁਤਾਬਕ ਕੋਰਟ ਦਾ ਹੀ ਆਰਡਰ ਹੈ। ਕੋਰਟ ਦਾ ਆਰਡਰ ਇੰਪਲੀਮੈਂਟ ਕਰਨਾ ਸਾਡੀ ਡਿਊਟੀ
ਡਿਊਟੀ, ਤੁਹਾਡੀ ਡਿਊਟੀ ਆ ਜੀ। ਅਸੀਂ ਕਦੋਂ ਕਹਿੰਦੇ ਜੀ?
ਦੇਖੋ, ਬੈਂਕ ਦੀ ਵੀ ਡਿਊਟੀ ਹੈ।
ਹਾਂਜੀ ਹਾਂਜੀ।
ਇਹ ਕਨਫਰੰਟੇਸ਼ਨ ਜਿੰਨੀ ਮਰਜ਼ੀ ਵਧਾਉਣੀ ਹੈ, ਦੇਖੋ, ਵਧਾ ਲਓ ਤੁਸੀਂ। ਪਰ ਮੈਂ ਨਹੀਂ ਚਾਹੁੰਦਾ ਵੀ ਦੇਖੋ, ਤੁਹਾਡੇ ਕੋਲ ਆਪਣੇ ਮਸਲੇ ਬਹੁਤ ਨੇ ਕਿਸਾਨੀ ਵਾਲੇ। ਦੇਖੋ, ਬੈਂਕਾਂ ਕੋਈ ਐ ਨਹੀਂ ਹੈਗਾ ਵੀ ਲੋਨ ਤੁਹਾਡੇ ਘਰੇ ਦੇ ਕੇ ਜਾਂਦੀਆਂ ਨੇ। ਆਪਾਂ ਗੁੱਠੇ ਨਹੀਂ, ਆਪਾਂ ਪੈਰਾਂ ਦੇ ਵੀ ਗੁੱਠੇ ਲਾਉਣੇ ਆ ਉਦੋਂ ਤਾਂ, ਠੀਕ ਹੈ ਨਾ?
ਲੋੜ ਜੀ।
ਤੇ ਉਦੋਂ ਬਾਅਦ ਆਪਾਂ ਜੇ ਐਂ ਕਰੀਏ ਤਾਂ ਉਹ ਦੇਖੋ, ਹੁਣ ਅਸੀਂ ਵੀ ਦਫ਼ਤਰ ਕੰਮ ਛੱਡ ਕੇ ਆਉਣਾ, ਪੁਲਿਸ ਕੰਮ ਛੱਡ ਕੇ ਆਉਂਦੀ ਹੈ, ਫਿਰ ਕੀ ਕੱਲ ਨੂੰ ਹੋਰ ਫੋਰਸ ਆਊਗੀ। ਮੈਂ ਤਾਂ ਤੁਹਾਨੂੰ ਇਹੀ, ਦੇਖੋ, ਜਿਹਦਾ ਤੁਹਾਡੇ 'ਚ ਕੋਈ ਚੰਗਾ ਬੰਦਾ ਹੈ, ਬਹਿ ਕੇ ਇਹਦੀ ਕੋਈ ਜ਼ਿੰਮੇਵਾਰੀ ਲੈਂਦਾ ਹੈ।
ਗੱਲ ਸੁਣ ਜਨਾਬ, ਉਹੀ ਗੱਲ ਹੈ ਨਾ, ਮੈਂ ਤੁਹਾਨੂੰ ਪਹਿਲਾਂ ਆਉਣ ਸਾਰ ਉਹੀ ਗੱਲ ਕਹੀ ਹੈ। ਕਹਿਣ ਦਾ ਮਤਲਬ ਇਹੀ ਹੈ ਵੀ ਜੇ ਪਰਿਵਾਰ ਹੈ, ਉਹ ਬੈਠ ਕੇ ਸੈਟਲਮੈਂਟ ਲਈ ਤਿਆਰ ਹੈ ਪੈਸੇ ਦੇਣ।
ਇਹਦੀ ਕਿਸੇ ਨੇ ਉਹ ਵੀ ਪਾਈ ਹੋਊਗੀ ਜਿਹੜੀ ਪਾਉਂਦੇ ਹੁੰਦੇ ਨੇ ਗਰੰਟੀ, ਗਰੰਟਰ।
ਉਸੇ ਗਰੰਟੀ ਨਹੀਂ ਹੈ।
ਹੈ?
ਗਰੰਟੀ ਨਹੀਂ ਹੈ। ਇਹਨਾਂ ਦੇ ਮਾਤਾ ਨੇ ਲੋਨ ਚ ਇਹਨਾਂ ਫਾਦਰ ਐਪਲੀਕੈਂਟ ਕੋ applicant.
Government servant ਸੀ ਨਾ, ਉਹਦੇ ਕਰਕੇ ਫਿਰ ਗਾਰੰਟੀ ਦੀ ਲੋੜ ਨਹੀਂ ਹੁੰਦੀ।
ਠੀਕ ਹੈ।
ਜਿੰਨਾ ਚਿਰ ਉਹ ਸਹੀ ਰਹਿੰਦੇ, ਭਰਦੇ ਵੀ ਰਹੇ ਨੇ। ਜਦੋਂ ਚਲੋ ਮਜਬੂਰੀਆਂ ਆ ਜਾਂਦੀਆਂ ਬੰਦੇ ਤੇ ਆ ਜਾਂਦੀਆਂ, ਕੋਈ ਏਡੀ ਗੱਲ ਨਹੀਂ।
ਚਲੋ, ਰਿਪੋਰਟ ਕਰ ਦਾਂਗੇ ਬਸ।
ਹਾਂਜੀ।
ਹਾਂ, ਰਿਪੋਰਟ
ਨਹੀਂ, ਪਰ ਇਹ ਵਾਪਸ ਐ ਨਹੀਂ ਹੈਗਾ ਵੀ ਕਬਜ਼ਾ ਰੁਕ ਜਾਊਗਾ।
ਨਹੀਂ ਸਰ, ਦੇਖੋ ਜੀ, ਤੁਹਾਡਾ ਫਰਜ਼ ਆ ਆਉਣਾ ਜੀ, ਸਾਡਾ ਫਰਜ਼ ਆ ਰੋਕਣਾ।
ਜਿਵੇਂ ਮਰਜ਼ੀ।
ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰੋ ਜੀ।
ਤੁਸੀਂ ਨਹੀਂ ਗੱਲ
ਪ੍ਰਧਾਨ ਜੀ, ਕਿੱਥੇ ਕਿੱਥੇ ਤੁਸੀਂ ਕਰੀ ਆਓਗੇ? ਦੇਖੋ, ਇਹ ਕਿੱਥੇ
ਦੇਖੋ ਜਨਾਬ, ਗੱਲ
ਪ੍ਰਧਾਨ ਜੀ, ਸੌਰੀ ਸਰ।
ਜੀ ਆਇਆ ਜੀ, ਨਿਬੜਦਾ ਹੈ, ਇਹ ਨਹੀਂ ਗੱਲ ਵੀ ਨਹੀਂ ਨਿਬੜਦਾ।
ਇਹ ਤੁਸੀਂ ਆਪ ਤਾਂ ਕਹੀ ਮੰਨਦੇ ਨਹੀਂ, ਮੈਂ ਤੁਹਾਨੂੰ ਕਿਹਾ ਸੀ 10 ਲੱਖ ਰੁਪਏ
ਨਹੀਂ, ਨਹੀਂ, ਤੁਸੀਂ ਮੰਨਦੇ ਨਹੀਂ ਕਹਿ ਰਹੇ।
ਬੈਂਕਾਂ ਨੇ ਅੱਡ ਰੂਲ ਨੇ।
ਆਪਾਂ ਇਹੀ ਕੰਮ 'ਚ
ਜਾਂ ਬੋਲੀ ਚੱਲੋ ਜਾਂ ਥੋੜੀ ਜਿਹੀ ਸੁਣਨ ਦੀ ਵੀ ਹਿੰਮਤ ਰੱਖੋ। ਬੈਂਕਾਂ ਨੇ ਨਾ, ਜਦ ਆਪਾਂ ਬੈਂਕ 'ਚ ਆਪਾਂ 10 ਰੁਪਏ ਵੀ ਰੱਖਦੇ ਆ, ਆਪਾਂ ਗਲ ਗੁੱਠਾ ਲਾਉਂਦੇ ਹਾਂ, ਕਹਿੰਦੇ 10 ਦਾ ਵਿਆਜ ਦੇ ਜਿਹੜਾ 10 ਰੁਪਏ ਰੱਖਿਆ।
ਵੀਰ ਜੀ, ਪਹਿਲਾਂ ਮੈਂ
ਭਾਜੀ, ਮੇਰੀ ਗੱਲ ਸੁਣੋ, ਮੇਰੀ ਤਾਂ ਗੱਲ ਸੁਣ ਲਓ।
ਗੱਲ ਸੁਣ ਲਓ, ਸੁਣ ਲਓ।
ਜਦ ਅਸੀਂ ਲੋਨ ਦੇਣਾ, ਸਾਡਾ ਹੱਕ ਨਹੀਂ ਹੈਗਾ?
ਤੁਸੀਂ ਸੁਣੋ ਜੀ ਗੱਲ।
ਨਾਲੇ ਪ੍ਰਾਈਵੇਟ ਕੰਪਨੀ ਤੇ ਸਰਕਾਰੀ ਦਾ ਫਰਕ ਹੁੰਦਾ।
ਮੈਂ ਕਹਿੰਦਾ ਜੇ ਸਾਨੂੰ ਉਹ ਪੜ੍ਹਨਾ ਆਉਂਦਾ ਹੋਵੇ, ਤੁਸੀਂ ਬੰਦਾ ਲੋਨ ਨਹੀਂ ਲੈਂਦਾ ਕਨਗੋ ਸਾਹਿਬ, ਜੇ ਉਹ ਪੜ੍ਹ ਲਵੇ ਬੰਦਾ ਘਰ ਨੂੰ ਤੁਰਿਆ ਆਉਂਦਾ। ਅਗਲਾ ਕਹਿੰਦਾ ਇਹ ਬੰਦੇ ਉਹ ਪਤਾ ਹੈ, ਪੈਰਾਂ ਦੇ ਅੰਗੂਠੇ ਵੀ ਲੱਗਦੇ, ਹੱਥਾਂ ਦੇ ਵੀ ਲੱਗਦੇ, ਸਾਰਾ ਕੁਝ ਲੱਗਦਾ। ਇਹ ਚੀਜ਼ ਤੋਂ ਕੋਈ ਅਣਜਾਣ ਨਹੀਂ ਸਾਹਿਬ, ਇੱਥੇ ਕੋਈ ਅਨਪੜ੍ਹ ਤਾਂ ਹੈ ਨਹੀਂ, ਸਾਰੇ ਪੜ੍ਹੇ ਲਿਖੇ ਬੰਦੇ ਆ।
ਸਰ, ਮੁੱਦਾ ਇਹਨਾਂ ਦਾ ਇਹ ਆ ਵੀ 12 ਲੱਖ ਦਾ ਲੋਨ ਲਿਆ, ਅਸੀਂ 7 7.5 ਲੱਖ ਭਰਤਾ ਜੀ, ਪਿੱਛੇ 5 ਲੱਖ ਰਹਿ ਗਿਆ ਸੀ, ਉਹੀ ਦੇਣਾ।
ਗੱਲ ਤਾਂ ਜਿਹੜੀ ਹੈ ਉਹੀ ਹੈ।
ਇਹਨਾਂ ਦੀ ਕੈਲਕੂਲੇਸ਼ਨ ਇਹ ਕਹਿੰਦੀ ਹੈ, ਮਤਲਬ ਜਿਹੜਾ ਵਿਆਜ ਬੂਜ ਆ ਉਹ ਵੀ ਛੱਡੋ।
ਨਹੀਂ ਜੀ, ਦੇਖੋ ਜੀ, ਇਹ ਸਾਡੇ ਜਥੇਬੰਦੀ ਦਾ ਰੂਲ ਹੈ।
ਭਾਜੀ, ਤੁਹਾਡੇ ਜਥੇਬੰਦੀ ਦਾ ਰੂਲ ਆ, ਸਾਡਾ ਤਾਂ ਨਹੀਂ ਹੈਗਾ ਨਾ ਕੰਪਨੀ ਵਾਲਿਆਂ ਦਾ।
ਇਹ ਤੁਸੀਂ ਦੇਖਣਾ ਜੀ।
ਤੁਸੀਂ ਨਹੀਂ ਦੇਖੋ,
ਅਸੀਂ ਤਾਂ ਜੀ ਅਸੀਂ ਜਿੰਨੇ ਇਹਨਾਂ ਨੇ ਪੈਸੇ ਲਏ ਨੇ,
ਦੇਖਾਂਗੇ ਫਿਰ।
ਤੁਸੀਂ ਗੱਲ
ਉਹ ਨਹੀਂ ਗੱਲ ਹੁੰਦੀ ਸਾਹਿਬ, ਜਦ ਆਪਾਂ ਐਫਡੀਆਂ ਰੱਖਦੇ ਆ ਨਾ ਬੈਂਕ ਦੇ ਵਿੱਚ, ਆਪਾਂ ਵਿਆਜ ਲੈਂਦੇ ਆ ਕਿ ਨਹੀਂ ਲੈਂਦੇ?
ਜਿਹੜਾ ਬਕਾਇਆ ਰਹਿੰਦਾ ਅਸੀਂ ਦੇਣ ਨੂੰ ਤਿਆਰ ਸਭ
ਤਾਂ ਫਿਰ ਅਸੀਂ ਲੋਨ ਦੇ ਤਾਂ ਅਸੀਂ ਲਈਏ ਨਾ।
ਚਲੋ ਕੋਈ ਗੱਲ ਨਹੀਂ ਵੀਰ ਜੀ।
ਬਰਾਬਰ ਹੈ ਨਾ, ਜਾਇਜ਼ ਗੱਲ
ਮੇਰੀ ਬੇਨਤੀ ਸੁਣੋ, ਜਿਹੜਾ ਸਾਡੇ ਲਵੇ ਆ ਗਿਆ ਜੀ, ਜਥੇਬੰਦੀ ਲਵੇ, ਸਾਡਾ ਤਾਂ ਰੂਲ ਇਹੀ ਆ, ਪਹਿਲਾਂ ਜਿਵੇਂ ਅਗਲਾ ਕਰਦਾ ਕਰੀ ਜਾਵੇ, ਸਾਨੂੰ ਇਹ ਕੋਈ ਟੈਨਸ਼ਨ ਨਹੀਂ।
ਬਹਿਸ ਕਰਨ ਦਾ
ਚਲੋ ਬਸ ਠੀਕ ਹੈ ਜੀ, ਕਿੰਨੇ ਵਾਰ ਤੁਸੀਂ ਹੁਣ ਟੈਂਡਰ ਲਾਈ ਜਾਓਗੇ, ਓਨੇ ਵਾਰ ਅਸੀਂ ਆਈ ਜਾਵਾਂਗੇ।
ਅਸੀਂ ਤਾਂ ਸਾਰੇ ਜਿੰਨੇ ਬਾਰੇ ਇਹ ਕਹਿਣਗੇ ਆਵਾਂਗੇ।
ਭਾਈ, ਤੁਸੀਂ ਬੈਠ ਕੇ ਨਾ ਕਰਾਈ ਦੋ ਸਾਰੇ ਮਤਲਬ ਇਸ ਤਰ੍ਹਾਂ।
ਇਹਨਾਂ ਦੇ ਨਾਲ ਹੈ ਨਹੀਂ ਇਹਨਾਂ
ਬੈਠ ਕੇ ਕਰਨ ਨੂੰ ਤਾਂ ਤਿਆਰ ਨੇ।
ਤੁਸੀਂ ਦੇਖ ਕੇ ਆਓ।
ਇੱਕ ਮਿੰਟ ਪ੍ਰਧਾਨ, ਜੇ ਬੈਠ ਕੇ ਕਰਨ ਨੂੰ ਤਿਆਰ ਹੋਣ, ਬੈਠ ਕੇ ਨਿਬੜੂਗੀ ਗੱਲ ਇਹ।
ਪੈਸੇ ਲੈ ਭਰਨੇ ਤਾਂ ਪੈਣੇ।
ਪਤਾ ਕੀ ਆ ਜਨਾਬ, ਮੈਂ ਦੱਸ ਕੇ ਰਿਹਾ ਸਾਹਿਬ ਨੂੰ ਵੀ ਅਸੀਂ ਪੈਸੇ ਲੈ ਕੇ ਆਏ, ਸਾਨੂੰ ਉੱਥੋਂ ਬੈਂਕ ਚੋਂ ਮੋੜਤਾ, ਦੱਸੋ ਕੀ ਕਰੋਗੇ?
ਇਹ ਤਾਂ ਹੁਣ ਕਹੇ।